ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube ਚੈਨਲ sran family ਤੇ। ਬਾਈ ਕਿਵੇਂ ਹੋ ਸਾਰੇ ਜਾਣੇ? ਸਾਰਿਆਂ ਨੂੰ ਪਹਿਲਾਂ ਜਿਹੜੇ ਚੈਨਲ ਤੇ ਪਹਿਲੀ ਵਾਰ ਹੋ ਜੀ, ਪਲੀਜ਼ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਪਿਛਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਵੀ ਇਹ ਸੂਟ ਸੀ ਜਿਹੜੇ ਆਪਾਂ ਰੈਡੀ ਕਰੇ ਸੀ ਜੋਰਜੱਟ ਦੇ, ਲਿਆ ਕੇ ਤੇ ਵਰਕ ਵਗੈਰਾ ਆਪ ਕਰਾਇਆ ਸੀ। ਉਹਨਾਂ ਦੇ ਨਾਲ ਦੇ ਜਿਹੜੇ ਦੁਪੱਟੇ ਸੀਗੇ ਉਹ ਆਪਾਂ ਡਾਈ ਕਰਾਉਣ ਆ ਗਏ ਆ ਬੁਢਲਾਡੇ, ਕਿਉਂਕਿ ਬੋਹਾ ਤੋਂ ਇਹ ਦੁਪੱਟੇ ਡਾਈ ਨਹੀਂ ਕਰਦੇ, ਕਿਉਂਕਿ ਇਹ ਕਲਰ ਹੀ ਇੱਦਾਂ ਦਾ ਹੈ ਨਾ, ਹੁੰਦਾ ਨਹੀਂ, ਹਰ ਕੋਈ ਨਹੀਂ ਕਰ ਸਕਦਾ ਇਸ ਕਲਰ ਨੂੰ। ਅਤੇ ਇੱਥੇ ਆਪਾਂ ਡਾਈ ਵਾਲੀ ਦੁਕਾਨ 'ਤੇ ਵੀਰੇ ਕੋਲ ਪਹੁੰਚ ਗਏ ਸੀ। ਪਹਿਲਾਂ ਵੀ ਅਸੀਂ ਦੁਪੱਟੇ ਕਰਾਉਂਦੇ ਹੁੰਦੇ ਆਂਗੇ ਅਤੇ ਉਹਨੂੰ ਪੁੱਛਿਆ ਵੀ ਆਹ ਵਾਲੇ ਦੁਪੱਟੇ ਆ ਡਾਈ ਹੋ ਜਾਣਗੇ? ਕਹਿੰਦਾ ਹੋ ਜਾਣਗੇ, ਬਾਕੀ ਦੇਖੋ ਫਿਰ ਵੀ ਹੋਣਗੇ ਜਾਂ ਨਹੀਂ ਹੋਣਗੇ। ਅਤੇ ਕਈ ਭੈਣਾਂ ਨੇ ਪਿਛਲੀ ਵੀਡੀਓ 'ਤੇ ਕਮੈਂਟ ਵੀ ਕਰਿਆ ਸੀਗਾ ਵੀ ਤੁਹਾਡੀ ਆਵਾਜ਼ ਪੰਜਾਬੀ 'ਚ ਬੋਲੋ ਜੀ, ਪੰਜਾਬੀ 'ਚ ਬੋਲੋ, ਇਹ ਸੂਟ ਕਿੱਥੋਂ ਤੁਸੀਂ ਤਿਆਰ ਕਰਵਾਇਆ? ਦੇਖੋ ਭੈਣੇ, ਉਹ ਮੈਂ ਆਪਦੇ ਕੰਨੀਓ ਸੈਟਿੰਗ ਪੂਰੀ ਹੁੰਦੀ ਹੈਗੀ, ਉਹ YouTube ਕੰਨੀ ਕੋਈ ਹੋ ਜਾਂਦਾ ਹੈ ਨਾ, ਮੈਂ ਕਰਦੀ ਹਾਂ ਸੈਟਿੰਗ, ਉਹ ਫਿਰ ਪਤਾ ਨਹੀਂ ਕਿੱਦਾਂ ਇੰਗਲਿਸ਼ ਚੱਲ ਪੈਂਦੀ ਹੈਗੀ। ਅਤੇ ਇਹ ਸੂਟ ਆਪਾਂ 350 ਦਾ ਲਿਆ ਸੀ ਤੇਲੀ ਵਾਲੇ ਬਾਜ਼ਾਰ 'ਚੋਂ ਅਤੇ ਰੈਡੀ ਅਸੀਂ ਆਪ ਕਰਵਾਇਆ ਆਪਦੇ ਹਿਸਾਬ ਨਾਲ, ਅਤੇ 350 ਵਾਲਾ ਸੂਟ ਨੂੰ ਆਪਾਂ ਮਹਿੰਗਾ ਬਣਾ ਤਾ। ਉਸ ਤੋਂ ਬਾਅਦ ਦੁਪੱਟੇ ਦੇ ਕੇ ਆਪਾਂ ਪਹੁੰਚ ਗਏ ਹਾਂ ਜੀ ਰੈਡੀਮੇਡ ਸੂਟਾਂ ਦੀ ਦੁਕਾਨ 'ਤੇ। ਅਤੇ ਇਹਨਾਂ ਦੇ ਜਿਹੜਾ ਲੱਗ ਰਿਹਾ ਜੀ ਆਫਰ, ਕੁੜਤੇ, ਨਾਈਟ ਸੂਟ ਸਾਰਾ ਕੁਛ ਅਵੇਲੇਬਲ ਹੈ। ਇੱਧਰ ਦੀਦੀ ਹੱਸੀ ਜਾਂਦੀ ਹੈ, ਹੱਸਦੀ ਤਾਂ ਗੀ ਕਿਉਂਕਿ ਇਹਨੇ ਪਹਿਲੀ ਵਾਰ ਕੁੜਤਾ ਸੂਟ ਦੇਖਣਾ ਸੀ, ਦੇਖਣਾ ਨਹੀਂ ਲੈਣਾ ਸੀ। ਅਤੇ ਉਹ ਬਾਈ ਹੁਣੀ ਨੂੰ ਕਹੀ ਜਾਂਦੀ ਸੀ ਵੀ ਦਿਖਾ ਦਿਓ, ਅਤੇ ਉਹ ਤਾਂ ਹੱਸੀ ਜਾਂਦੀ ਸੀ, ਉਹਨੂੰ ਹਾਸੀ ਵੀ ਆਈ ਜਾਂਦੀ ਸੀ। ਅਤੇ ਇੱਥੇ ਆਪਾਂ ਨਾਈਟ ਸੂਟ ਦੇਖ ਰਹੇ ਸੀ, ਨਵੇਂ ਨਵੇਂ ਨਾਈਟ ਸੂਟ ਮੇਲਣੀ ਕੰਪਨੀ ਦੇ ਆ ਰਹੇ ਸੀ। ਅਤੇ ਆਹ ਦੇਖੋ, ਇਹ ਬਹੁਤ ਵਧੀਆ ਫੈਬਰਿਕ ਹੁੰਦਾ ਅਤੇ ਚੱਲਦੇ ਬਹੁਤ ਨੇ, ਹੰਢਦੇ ਬਹੁਤ ਨੇਗੇ ਇਹ, ਅਤੇ ਕੱਪੜਾ ਵੀ ਬਹੁਤ ਘੈਂਟ ਹੁੰਦਾ ਇਹਨਾਂ ਦਾ, ਹੈ ਨਾ। ਅਤੇ ਇਹਦੇ ਵਿੱਚ ਨਵੀਂ ਵਰਾਇਟੀ ਆ ਰਹੀ ਸੀ, ਉਹ ਸਾਰੀ ਦਿਖਾ ਰਹੇ ਸੀ। ਕੋਈ ਪ੍ਰਿੰਟ ਸੀਗਾ, ਕੋਈ ਵਰਕ ਵਾਲੇ ਸੀਗੇ। ਮੇਲਣੀ ਇਹ ਬਹੁਤ ਵਧੀਆ ਕੰਪਨੀ ਹੈਗੀ ਅਤੇ ਇਹਦੇ ਬਹੁਤ ਸੋਹਣੇ ਹੁੰਦੇ ਨੇ ਨਾਈਟ ਸੂਟ ਅਤੇ ਫੈਬਰਿਕ ਬਹੁਤ ਵਧੀਆ ਹੁੰਦਾ, ਸਾਰਿਆਂ ਨਾਲੋਂ ਮੇਨ ਕੰਮ। ਅਤੇ ਪਹਿਲਾਂ ਮੈਂ ਗਰਮੀ 'ਚ ਵੀ ਲਏ ਸੀ ਦੋ, ਬਹੁਤ ਹੰਢੇ ਬਾਈ, ਉਹ ਸਾਰੀ ਗਰਮੀ ਬਹੁਤ ਪਾਏ, ਬਾਹਲਾ ਹਲਕਾ ਕੱਪੜਾ ਸੀ, ਪਾਏ ਦਾ ਪਤਾ ਹੀ ਨਹੀਂ ਸੀ ਲੱਗਦਾ। ਅਤੇ ਇੱਧਰ ਆ ਦੇਖੋ ਸੋਹਣੇ ਸੋਹਣੇ ਕੁੜਤੇ, ਅਤੇ ਇਹਨਾਂ ਦੇ ਨਾ ਇਹ ਬੁਢਲਾਡੇ ਆ ਦੁਕਾਨ ਸ਼ੋਪ, ਅਤੇ ਬਹੁਤ ਸੋਹਣੇ ਸੋਹਣੇ ਕੁੜਤੇ ਹੁੰਦੇ ਨੇ ਇਹਨਾਂ ਦੇ, ਡਰੈਸ ਪੂਰੇ ਸੂਟ। ਅਤੇ ਤੁਸੀਂ ਪਾਰਟੀ ਵੇਅਰ ਲੈ ਸਕਦੇ ਹੋ, ਨੋਰਮਲ ਲੈ ਸਕਦੇ ਹੋ, ਕਾਟਨ ਦਾ, ਸਿਲਕ ਦਾ, ਕਿੱਦਾਂ ਦਾ ਵੀ ਲੈ ਸਕਦੇ ਹੋ, ਬਹੁਤ ਸੋਹਣੇ ਹੁੰਦੇ ਨੇ ਵਰਕ ਵਾਲੇ। ਜਿਵੇਂ ਆਹ ਕਾਟਨ ਦਾ ਸੀ ਅਤੇ ਲੈਸਸ ਵਗੈਰਾ ਲੱਗੇ, ਨੈਕ ਸੀ ਜਿਹੜਾ ਡਿਜ਼ਾਇਨ ਕੀਤਾ ਹੋਇਆ ਸੀ, ਉੱਧਰੋਂ ਥੱਲੇ ਲੈਸ ਲੱਗੀ ਹੋਈ ਸੀ ਪੱਲੇ 'ਤੇ, ਅਤੇ ਇਹ ਪਿਓਰ ਕਾਟਨ ਦੇ ਵਿੱਚ ਸੀਗਾ। ਅਤੇ ਇਹ ਆਪਾਂ ਦੇਖ ਰਹੇ ਸੀ ਕੁੜਤੇ ਇੱਧਰ, ਅਤੇ ਨਾਲ ਦੀ ਨਾਲ ਤੁਸੀਂ ਵੀ ਇੰਜੋਏ ਕਰਿਓ, ਦੇਖੀ ਚੱਲਿਓ, ਕਿਹੜਾ ਤੁਹਾਨੂੰ ਸੋਹਣਾ ਲੱਗਿਆ ਜ਼ਰੂਰ ਦੱਸਿਓ। ਅਤੇ ਇਹਨਾਂ 'ਚੋਂ ਆਪਾਂ ਇੱਕ ਲਿਆ ਵੀ ਸੀ ਅਤੇ ਉਹ ਵੀ ਤੁਸੀਂ ਦੇਖਿਓ ਵੀ ਕਿਹੜਾ ਲਿਆ ਹੋਣਾ, ਦੱਸਿਓ ਤੁਸੀਂ ਜ਼ਰੂਰ। ਅਤੇ ਆਹ ਬਲੈਕ ਕਲਰ ਦਾ ਸੀ, ਇਹਦੇ 'ਤੇ ਨੈਕ 'ਤੇ ਸਾਰਾ ਥਰੈਡ ਵਰਕ ਹੋਇਆ ਹੋਇਆ ਸੀਗਾ, ਰਿਓਨ ਦੇ ਵਿੱਚ ਸੀਗਾ ਇਹ ਵਾਲਾ।
ਲਓ ਜੀ, ਇੱਥੇ ਆਪਾਂ ਕੁੜਤੇ ਹਜੇ ਦੇਖੀ ਜਾ ਰਹੇ ਆਂਗੇ। ਤੇ ਇਹ ਵੀ ਜਿਹੜਾ ਕੁੜਤਾ ਸੀਗਾ, ਇਹ ਸ਼ਾਇਦ ਰਿਓਨ ਦੇ ਵਿੱਚ ਸੀਗਾ। ਇਹ ਵੀ ਬਹੁਤ ਸੋਹਣਾ ਕੁੜਤਾ ਸੀਗਾ, ਸੋਹਣਾ ਸੀ। ਆਹ ਦੇਖੋ, ਦੀਦੀ ਨੇ ਪਹਿਲੀ ਵਾਰ ਕੁੜਤਾ ਪਾਇਆ ਤੇ ਪਾ ਕੇ ਦਿਖਾ ਰਹੀ ਸੀਗੀ ਵੀ ਕਿਵੇਂ ਲੱਗਦਾ ਗਾ। ਇਹ ਬਲੈਕ ਕਲਰ ਵਾਲਾ ਸੀ ਜਿਹੜਾ ਰਿਓਨ ਦੇ ਵਿੱਚ, ਉਹ ਪਾਇਆ ਸੀ ਤੇ ਇਹ ਦਿਖਾ ਰਹੀ ਸੀ ਵੀ ਦੇਖ ਕਿਵੇਂ ਲੱਗਦਾ ਗਾ, ਹਨਾ। ਦੇਖੋ, ਇਹ ਵੀ ਇੱਕ ਕਮੀਜ਼ਾਂ ਦੀ ਤਰ੍ਹਾਂ ਹੀ ਹੁੰਦੇ ਨੇ ਕੁੜਤੇ ਜਿਹੜੇ ਆਪਾਂ ਲੈਂਦੇ ਹਾਂ, ਵੀ ਨਾਲ ਬਸ ਇਹਨਾਂ ਦੇ ਪਜਾਮੇ ਹੋ ਜਾਂਦੇ ਨੇ, ਹਨਾ, ਹੋਰ ਤਾਂ ਕੋਈ ਚੱਕਰ ਨਹੀਂ ਹੁੰਦੇ, ਤਾਂ ਇਹ ਵੀ ਸੂਟ ਹੀ ਨੇਗੇ। ਤੇ ਆ ਵਾਈਟ ਕਲਰ ਦੇ ਵਿੱਚ ਸੀ, ਇਹ ਵੀ ਸੋਹਣਾ ਸੀਗਾ, ਪਰ ਆਪਾਂ ਇੰਨਾ ਲਾਈਟ ਕਲਰ ਨਹੀਂ ਸੀ ਲੈਣਾ, ਵਾਈਟ ਜਿਹਾ ਜ਼ਿਆਦਾ ਸੀਗਾ ਇਹ, ਥੋੜ੍ਹਾ ਜਿਹਾ ਕਲਰ ਵਾਲਾ ਹੋਵੇ ਚਲ ਸੋਹਣਾ ਲੱਗਦਾ ਹਨਾ, ਕਿਉਂਕਿ ਹੁਣ ਸਰਦੀ ਆ ਮੂਹਰੇ ਆ ਨਾ, ਤਾਂ ਥੋੜ੍ਹੇ ਰੰਗ ਸੋਹਣੇ ਲੱਗਦੇ ਨੇ। ਤੇ ਅਸੀਂ ਹਜੇ ਫਿਲਹਾਲ ਕਾਟਨ ਦੇ ਵਿੱਚ ਹੀ ਦੇਖਦੇ ਸੀ, ਕਿਉਂਕਿ ਸਿਲਕ ਸ਼ੁਲਕ ਵਾਲਾ ਨਹੀਂ ਸੀ ਲੈਣਾ, ਆਪਾਂ ਨੋਰਮਲ ਜਿਹਾ ਹੀ ਲੈਣਾ ਸੀ ਬਸ, ਠੀਕ ਠਾਕ ਜਿਹਾ। ਤੇ ਆ ਵੀ ਜਿਹੜਾ ਪਰਪਲ ਕਲਰ ਦੇ ਵਿੱਚ ਸੀ, ਥੋੜ੍ਹਾ ਜਿਹਾ ਫਰਾਕ ਟਾਈਪ ਬਣਿਆ ਹੋਇਆ ਸੀ ਨੀਚੇ ਤੋਂ, ਉੱਪਰ ਇਹਦੇ ਪਲੋਈਆਂ ਜਿਹੀਆਂ ਬਲ ਜਿਹੇ ਪਾਏ ਹੋਏ ਸੀ। ਤੇ ਇਹ ਫਰਾਕ ਦੀ ਤਰ੍ਹਾਂ ਸੀ, ਨੈਕ ਤੇ ਵਰਕ ਸੀ, ਇਹਦੇ ਡਿਜ਼ਾਈਨ ਸੀਗਾ ਤੇ ਪੂਰਾ ਪਿਓਰ ਕਾਟਨ ਦੇ ਵਿੱਚ ਸੀਗਾ ਇਹ ਵਾਲਾ ਸੂਟ ਸੀਗਾ ਜਿਹੜਾ। ਤੇ ਬਾਕੀ ਇਹਨਾਂ ਦੀ ਨਾ ਸਾਰੀ ਵੈਰਾਈਟੀ ਬਹੁਤ ਸੋਹਣੀ ਹੁੰਦੀ ਆ। ਆਹ ਦੇਖੋ, ਯੈਲੋ ਕਲਰ ਦਾ ਬਹੁਤ ਸੋਹਣਾ ਸੀਗਾ ਇਹ। ਹੋਰ ਵੀ ਲੇਡੀਜ਼ ਦੇਖ ਰਹੀਆਂ ਸੀ, ਬਹੁਤ ਬਹੁਤ ਭੀੜ ਸੀਗੀ ਦੁਕਾਨ ਦੇ ਉੱਤੇ। ਤੇ ਇੱਕ ਆ ਸੀਗਾ ਗਾਜਰੀ ਜਿਹੇ ਕਲਰ 'ਚ, ਇਹ ਵੀ ਰਿਓਨ ਦਾ ਸੀਗਾ, ਰਿਓਨ ਫੈਬਰਿਕ ਸੀ, ਕਿਉਂਕਿ ਜਿਹੜੇ ਰਿਓਨ ਕੱਪੜਾ ਹੁੰਦਾ ਤੇ ਜਿਹੜਾ ਪਿਓਰ ਕਾਟਨ ਹੁੰਦਾ ਉਹਦਾ ਫਰਕ ਹੁੰਦਾ ਗਾ। ਤੇ ਇਹ ਜਿਹੜਾ ਕਾਟਨ ਹੁੰਦੀ ਉਹ ਛੇਤੀ ਨਾ ਫਟ ਜਾਂਦਾ, ਮਤਲਬ ਕਿ ਜ਼ਿਆਦਾ ਫਿਟਿੰਗ ਸਿਟਿੰਗ ਜਿਹੀ ਵਾਲਾ ਹੋਵੇ ਜੇ ਛੇਤੀ ਉਹ ਹੋ ਜਾਂਦਾ। ਜਿਹੜਾ ਰਿਓਨ ਕੱਪੜਾ ਹੁੰਦਾ ਇਹਦਾ ਫਰਕ ਹੁੰਦਾ, ਇਹ ਨਹੀਂ ਇੰਨਾ ਉਹ ਲੱਗ ਹੁੰਦਾ। ਤੇ ਅਸੀਂ ਦੇਖ ਰਹੇ ਸੀ ਤੇ ਦੀਦੀ ਨੇ ਬਲੈਕ ਕੁੜਤਾ ਹਜੇ ਪਾ ਹੀ ਰੱਖਿਆ ਸੀਗਾ, ਲਾਹਿਆ ਨਹੀਂ ਸੀਗਾ। ਤੇ ਆਹ ਸੀਗਾ ਫਰੋਜੀ ਕਲਰ ਜਿਹੇ 'ਚ, ਇਹਦੀਆਂ ਬਾਹਾਂ ਹੈਗੀਆਂ ਸੀ, ਵੈਸੇ ਸਲੀਵਲੈਸ ਦਿਖਾਇਆ ਸੀ ਪਰ ਬਾਹਾਂ ਹੈਗੀਆਂ ਸੀ, ਜੇ ਕਿਸੇ ਨੇ ਲਾਉਣੀਆਂ ਨੇ ਤੇ ਬਾਹਾਂ ਲਾ ਸਕਦਾ। ਤੇ ਆਹ ਵਾਲਾ ਕੁੜਤਾ ਸੀ ਜਿਹੜਾ ਨੈਕਸਟ ਹੁਣ ਆਹ ਵਾਲਾ, ਇਹ ਬਹੁਤ ਵਧੀਆ ਲੱਗਿਆ ਸੀ, ਸਿੰਪਲ ਜਿਹਾ ਸੋਬਰ ਜਿਹਾ ਸੀਗਾ ਤੇ ਰੰਗ ਵੀ ਬਹੁਤ ਸੋਹਣਾ ਸੀਗਾ। ਇਹ ਵੀ ਦੀਦੀ ਨੇ ਪਾ ਕੇ ਦੇਖਿਆ ਸੀਗਾ, ਬਹੁਤ ਸੋਹਣਾ ਲੱਗਦਾ ਸੀ ਪਾਇਆ ਹੋਇਆ, ਪਰ ਥੋੜ੍ਹੀ ਸਾਈਜ਼ ਦੇ ਵਿੱਚ ਦਿੱਕਤ ਆ ਗਈ ਤੇ ਇਹ ਸਾਈਜ਼ ਫਿੱਟ ਸੈੱਟ ਜਿਹਾ ਸੀ ਜਾਂਦੀ, ਜ਼ਿਆਦਾ ਉਹ ਨਹੀਂ ਸੀ। ਆਹ ਦੇਖੋ ਬੇਬੀ ਪਿੰਕ, ਬੇਬੀ ਪਿੰਕ colour ਵੀ ਸੋਹਣਾ ਲੱਗਦਾ ਹੁੰਦਾ। ਤੇ ਕੁੜਤੇ ਸਾਰੇ ਬਹੁਤ ਜ਼ਿਆਦਾ ਸੋਹਣੇ ਸੀ, ਪਰ ਥੋੜ੍ਹਾ ਜਿਹਾ ਨਾ ਕਲਰ ਉਹਦੇ ਵਿੱਚ ਸਾਈਜ਼ ਦੇ ਵਿੱਚ ਪ੍ਰੋਬਲਮ ਆਉਂਦੀ ਸੀਗੀ। ਕਈਆਂ ਦੇ ਵਿੱਚ ਸਾਈਜ਼ ਨਹੀਂ ਮਿਲ ਰਿਹਾ ਸੀ, ਛੋਟੇ ਸਾਈਜ਼ਾਂ ਦੇ ਸੀਗੇ ਬਾਹਲੇ ਜ਼ਿਆਦਾ।
ਤੇ ਸੋਹਣੇ ਸਾਰੇ ਸੀਗੇ ਤੇ ਪਰ ਸਾਈਜ਼ ਦਾ ਚੱਕਰ ਪੈਂਦਾ ਸੀਗਾ। ਆਹ ਅੱਗੇ ਜੈਲੋ ਜਿਹਾ, ਮੈਂ ਕਿੱਦਾਂ ਦੱਸੀ, ਮਹਿੰਦੀ ਕਲਰ ਜਿਹਾ ਹਨਾ, ਇਹ ਵੀ ਠੀਕ ਠਾਕ ਜਿਹਾ ਸੀ, ਇਹ ਮੈਨੂੰ ਨਹੀਂ ਇੰਨਾ ਸੋਹਣਾ ਲੱਗਿਆ। ਤੇ ਬਾਕੀ ਇਹ ਜੇ ਆਪਾਂ ਦੇਖੀ ਜਾ ਰਹੇ ਸੀਗੇ। ਆ ਲਾਂਗੇ, ਕੋਈ ਗੱਲ ਨਹੀਂ।
ਕਿੰਨਾ ਟਾਈਟ ਲੱਗ ਰਿਹਾ?
ਟਾਈਟ ਆ ਜੀ, ਆਪ ਨੂੰ ਇਹ ਨਹੀਂ ਲੱਗਦਾ ਹੈਗਾ।
ਕੰਫਰਟੇਬਲ ਨਹੀਂ ਹੈਗਾ ਉਹਨੂੰ। ਇਹ ਕੀ ਸਾਈਜ਼ ਆ?
ਉਹੀ ਹੈ ਤਾਂ ਇਹਨਾਂ ਦਾ ਸਾਈਜ਼ ਹੀ ਹੈ।
ਪਤਾ ਕੀ ਹੈ, ਉਹ ਸਟ੍ਰੈਚੇਬਲ ਕੱਪੜਾ ਨਾ ਜਿਹੜਾ ਬਲੈਕ ਜਿਹਾ ਦਿਖਾਇਆ ਸੀ, ਉਹ ਇਹ ਖੁੱਲ ਤਾਂ ਜਾਊਗਾ ਦੇਖੋ ਥੋੜਾ
ਹਾਂ, ਉਹੀ, ਹਾਂ।
ਹੈਗਾ ਮਾਰਜਨ।
ਜਿਹਾ।
ਆਹ ਦੇਖੀ ਦੀਦੀ, ਆਹ ਵਾਲਾ, ਆਹ ਵਾਲਾ,
ਹਾਂ, ਉਹ ਤਾਂ ਬੜਾ ਲੱਗਦੀ ਆ।
ਆਹ ਜਿਹੜਾ ਥੱਲੇ ਦਿਖਾਇਆ ਇੱਕ ਲਾਲ ਜਿਹਾ ਲਾਲ।
ਆਹ ਦੇਖ, ਆਹ ਵਾਲਾ,
ਹਾਂ,
ਦਿਖਾ ਮੈਨੂੰ।
ਆਹ ਦੇਖ ਵੀਰੇ ਮਾੜਾ ਮਾੜਾ।
ਆਹ ਬਹੁਤ ਸੋਹਣਾ ਲੱਗਦਾ ਸੀ ਤੇਰੇ ਪਾਇਆ ਹੋਇਆ। ਕੱਪੜਾ ਕਿੰਨਾ ਗਾ?
ਹੂੰ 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 ਖੁੱਲ ਜੂਗਾ।
ਹਾਂ ਵੀ ਥੋੜਾ ਥੋੜਾ ਖੁੱਲ ਜਾਊਗਾ,
ਅੱਧਾ ਅੱਧਾ ਇੰਚ, ਅੱਧਾ ਅੱਧਾ ਇੰਚ, ਅੱਧਾ ਅੱਧਾ ਇੰਚ ਖੁੱਲ ਜੂਗਾ ਪੂਰਾ।
ਮੋਰਾਂ ਤੋਂ ਟਾਈਟ ਨਾ ਰਹਿ ਜੇ ਫਿਰ। ਮੋਰਾਂ ਤੋਂ ਟਾਈਟ ਆ ਇਹ, ਉੱਪਰੋਂ ਟਾਈਟ ਆ ਇਹ ਤੇਰੇ ਪਿੱਛੋਂ।
ਇੱਥੋਂ ਆ। ਫਿਰ ਹੋਰ ਦਿਖਾ ਦੇ ਜੀ, ਆਹ ਵਾਲਾ।
ਇਹ ਤਾਂ ਓਕੇ ਹੋ ਗਿਆ।
ਇਹ ਤਾਂ ਉਹ ਆ ਕੱਪੜਾ ਉਹ ਆ।
ਉਹੀ ਆ ਬਲੈਕ ਨਾਲ ਦਾ ਕੱਪੜਾ ਇਹ,
ਕੀ ਚੀਜ਼ ਫੁੱਲ ਗਾਰੰਟੀ ਹੈ ਕੱਪੜੇ ਦੀ, ਇਹਦੀ 1 ਮਿੰਟ ਦੀ ਗਾਰੰਟੀ ਨਹੀਂ। ਇਹ ਮੈਂ ਕਹਿ ਕੇ ਦੂੰਗਾ ਤੁਹਾਨੂੰ।
ਬਲੈਕ ਨਾਲ ਦਾ ਸੋਹਣਾ
ਹੋਰ ਹੈ ਨੀ ਬੜਾ ਸਾਈਜ਼
ਮੈਨੂੰ ਪਤਾ ਕਿੰਨਾ
ਹੈ।
ਇਹ ਕੱਪੜਾ ਲਾਫਮਾ ਨਾ।
ਵਧੀਆ ਲੱਗ ਰਿਹਾ ਪੀਸ।
ਇਹ ਰਿਓਨ ਆ,
ਇਹਦੀ 1 ਮਿੰਟ ਦੀ ਗਾਰੰਟੀ ਨਹੀਂ, ਉਹਦੀ ਫੁੱਲ ਗਾਰੰਟੀ ਹੈ।
ਖਰਾਬ ਤਾਂ ਨਹੀਂ ਹੁੰਦਾ, ਖਰਾਬ ਹੋਣ ਵਾਲਾ ਨਹੀਂ ਹੈਗਾ। ਇਹਦਾ ਉਹ ਕਿੱਥੇ ਟਰਾਊਜ਼ਰ ਤੇ ਦੁਪੱਟਾ?
ਦੰਨਾ ਮੈਨੂੰ 2 ਮਿੰਟ ਆ ਪਾਈ ਪਾ ਕੇ ਦੇ ਦਿਓ।
ਕਿੰਨਾ ਰਸ਼ ਹੋ ਰਿਹਾ ਹੈ ਆਹ ਦੁਕਾਨ ਜੀ ਤੇ।
ਦੀਵਾਲੀ ਕਰਕੇ ਹੈ ਔਰ ਕੁਛ ਅੱਜ ਵਰਤ ਨੇ,
ਇੱਥੇ ਸੌਦਾ ਉਹ, ਹਾਂ ਭਾਈ ਵਰਤਾਂ ਕਰਕੇ ਵੀ ਆ।
ਵਰਤਾਂ ਕਰਕੇ ਭੀੜ ਹੈ।
ਹਾਂ,
ਆ ਕੀ ਲਈ ਆਉਂਦਾ?
ਪ੍ਰਦੀਪ ਨਹੀਂ ਖਾਦੇ ਨੇ, ਮੈਂ ਤਾਂ ਆਪ ਨਹੀਂ ਖਾਦਾ ਹੈਗਾ।
ਕੁਲਦੀਪ ਨੇ ਤਾਂ ਖਾਧੇ ਬਿਸਕੁਟ ਦਾ ਬਹੁਤ ਸਵਾਦ ਨੇ, ਸਵਾਦ
ਹਾਂ, ਉਹ ਕਹਿੰਦਾ ਦੇਸੀ ਘਿਓ ਦੇ ਤਾਂ ਨਹੀਂ ਹੈਗੇ, ਮੈਂ ਕਿਹਾ ਦੇਸੀ ਘਿਓ ਦੇ ਨੇ। ਸੌਦਾ ਖੋਲਾਂ
ਹੋਰ
ਹੋਰ ਫਿਰ ਖੋਲਣਾ ਤਾਂ ਪੈਣਾ ਹੀ ਆ ਹੁਣ।
ਜੇ ਹੱਥ ਖੋਲਣਾ ਫਿਰ ਮੋਬਾਈਲ ਟਾਈਮ ਬੜਾ ਲੱਗ ਜੂ।
ਲਓ ਜੀ, ਇਹ ਹੈਗਾ ਨੈਕਸਟ ਦਿਨ, ਅਗਲਾ ਦਿਨ ਸ਼ੁਰੂ ਹੋ ਗਿਆ। ਕੱਲ੍ਹ ਵਾਲਾ ਬਲੌਗ ਜਿਹੜਾ ਆਪਣਾ ਵਿਚਾਲੇ ਜਿਹੇ ਰਹਿ ਗਿਆ। ਕੱਲ੍ਹ ਆਪਾਂ ਬੁਢਲਾਡੇ ਗਏ ਸੀਗੇ ਤੇ ਕੁਛ ਕੰਮ ਨਹੀਂ ਬਣਿਆ ਹਨਾ, ਕੁਛ ਲਿਆਂਦਾ ਨਹੀਂ ਗਿਆ।
ਹਨੇਰਾ ਬਾਹਲਾ ਹੋ ਗਿਆ, ਲੇਟ ਗਏ ਸੀਗੇ ਘਰੋਂ ਵੀ ਇੱਕ, ਤੇ ਅੱਜ ਆਪਾਂ ਫੇਰ ਜਾਵਾਂਗੇ, ਟਾਈਮ ਨਾਲ ਜਾਵਾਂਗੇ।
ਸੌਦੇ ਵਾਲੀ ਦੁਕਾਨ
ਸੌਦੇ ਵਾਲੀ ਦੁਕਾਨ ਤੇ ਬਹੁਤ ਲੇਟ ਹੋ ਗਿਆ। ਦਾ ਪਿਆਗਾ ਖੋਲਣਾ, ਖੋਲਿਆ ਨਹੀਂ ਅਜੇ, ਖੋਲਣਾਗਾ। ਇੱਕ ਅੱਧੀ ਚੀਜ਼ ਜੀ ਕੱਢ ਲਈ ਵਿੱਚੋਂ। ਤੇ ਹੁਣ ਦੇਖਦੇ ਆ, ਹੁਣ ਆ ਕੇ ਦੇਖਦੇ ਆ ਵੀ ਆ ਕੇ ਕਰੀਏ। ਅੱਜ ਉੱਤਮ ਦੀਆਂ ਇੱਕ ਤਾਂ ਵਰਦੀਆਂ ਲੈ ਕੇ ਆਉਣੀਆਂ ਨੇ ਨਾ, ਠੰਡ ਹੋ ਗਈ ਤੇ ਉਹ ਬਿਮਾਰ ਹੋ ਰਿਹਾਗਾ। ਸਵੇਰੇ ਠੰਡ ਹੁੰਦੀ ਹੈ ਜਦੋਂ ਸਕੂਲ ਜਾਂਦਾ, ਉਹਦੇ ਕਰਕੇ ਪੂਰੀਆਂ ਬਾਹਾਂ ਦੀਆਂ ਵਰਦੀਆਂ ਲਿਆਉਣੀਆਂ ਪੈਣਗੀਆਂ। ਤੇ ਬਾਕੀ ਜਿਹੜਾ ਸਮਾਨ ਰਹਿ ਗਿਆ ਉਹ। ਤੇ ਮਾਰਨਿੰਗ ਦਾ ਟਾਈਮ ਹੋ ਗਿਆ ਜੀ, ਆਪਾਂ ਅੱਧੇ ਕੁ ਕੰਮ ਕਰ ਲਏ, ਬਸ ਅੱਧੇ ਕੁ ਰਹਿ ਗਏ। ਤੰਦੂਰ ਆਪਾਂ ਬਾਲਤਾ, ਤੰਦੂਰ ਚ ਅੱਗ ਪਾਤੀ ਆਪਾਂ ਬਾਲਣ। ਤੇ ਸਬਜ਼ੀ ਉਧਰ ਗੋਭੀ ਦੀ ਆ, ਬਾਲੀਆਂ ਜਿਹਨੂੰ ਅੱਗ ਬਹੁਤ ਚੜਦੀ ਆ ਹਨਾ।
ਪਾ ਜਾਣ ਜਗ੍ਹਾ ਇਹਨਾਂ ਤੋਂ ਕਰਦਾ।
ਫਿਰ ਤਾਂ ਹੁਣ ਖਤਮ ਹੋ ਗਿਆ।
ਆ ਹੋ ਗਿਆ ਨਾ, ਖਰਾਬ ਹੋ ਗਿਆ ਨਿਸ਼ਾਨ ਲੱਗ
ਤੇ ਉੱਤਮ ਸਿੰਘ ਪਿਆ, ਇਹ ਹੋ ਗਿਆ ਬਿਮਾਰ।
रहा था। कुछ लोगों ने बोला कि ऐसा हाई ब्लड प्रेशर की वजह से भी होता है, लेकिन उसके बाद लोगों ने देखा कि
ਹੈਲੋ ਉੱਤਮ, ਨੀ ਇਤਨੇ ਗੋਲੂ ਮੋਲੂ ਜੀ, ਇਹ ਕੁੜੀ ਜੀ, ਇਹ ਗੋਲੂ ਮੋਲੂ ਜੀ ਕਿੰਨਾ ਦੀ ਹੈ, ਕਿੰਨਾ ਦੀ ਗੋਲੂ ਮੋਲੂ ਹੈ। ਕੰਬਲੀ ਲੈਣੀ ਉੱਤੇ। ਇਹ ਹੋ ਗਿਆ ਬਿਮਾਰ ਬਾਈ, ਇਹ ਵਿਚਾਰੇ ਛਿੱਕਾਂ, ਜ਼ੁਕਾਮ, ਬੁਖਾਰ ਸਾਰਾ ਕੁਝ ਹੋ ਗਿਆ ਇਕੱਠਾ।
ਹਾਂ, ਕੰਬਲ ਲਿਆਓ, ਚਾਰਜਰ ਲਿਆਓ। ਚਾਰਜਰ ਲਿਆ ਦਿਓ
ਚਾਰਜਰ ਕਾਹਦਾ?
ਫੋਨ ਦਾ।
ਕਿਹੜੇ ਫੋਨ ਦਾ?
ਲਾਉਣ ਵਾਲਾ ਚਾਰਜਰ।
ਕਿਹੜਾ ਫੋਨ ਲਾਉਣਾ? ਰੈਡੀ ਵਾਲਾ
ਆ ਇੱਥੇ ਹੀ ਪਿਆ ਇਹਦਾ। ਉੱਥੇ ਬੋਟੀ ਚ ਤਾਂ ਪਿਆ, ਇਕੱਠਾ ਕਰਕੇ ਧਰਿਆ।
ਇੱਥੇ ਪਿਆ ਹੈਗਾ ਇੱਥੇ ਪੁੱਤ ਚਾਰਜ।
नहीं आता है।
ਓਏ ਉਹ ਬੋਟੀ ਉਹ ਚ ਪਿਆ, ਉਹ ਚ ਆਹ ਚ ਪਿਆ ਚਾਰਜਰ ਇਹਦਾ।
लोगों को लगता है कि ये।
ਮੈਂ ਲੱਤਾਂ ਦੇ ਸਰਜਨ ਲੱਤਾਂ ਕੜਾ ਦੀਆਂ।
ਅਡਾਪਟਰ ਇਹੀ ਲੱਗੂ, ਦੇਖ ਲੈ, ਲੀਡਾਂ ਹੀ ਤਾਂ ਹੋਰ ਵੀ ਪਈਆਂ ਨੇਗੀਆਂ। ਚਲ ਮੈਂ ਉਹਨੇ ਝਾੜੂ ਕੱਢਾਂ ਫਿਰ, ਉਹਨੇ ਤਾਂ ਇਹ ਤੰਦੂਰ ਤਪਦਾਗਾ।
ਕੱਢ ਦੇ ਮੈਂ ਹਾਂ ਗੋਭੀ।
ਸਬਜ਼ੀ ਬਣਾਈ ਆ ਬਾਬਾ ਜੀ ਗੋਭੀ ਦੀ, ਬਣਾਈ ਨਹੀਂ ਹਜੇ ਤਾਂ ਬਣੂਗੀ। ਆ ਪਈ ਆ ਕੱਟੀ, ਕੱਟਦੀ ਸੀ ਮੈਂ ਗੋਭੀ, ਦੇ ਕਿੰਨੀ ਸੋਹਣੀ ਆ। ਇਧਰ ਆਪਣਾ ਜਿਹੜਾ ਤੜਕਾ ਉਹ ਰੈਡੀ ਹੋਈ ਜਾਂਦਾ, ਰੈਡੀ ਲੱਗ ਗਿਆ ਕਿ ਉਹ ਲੈ ਕੇ ਦਵਾਂ
ਨਾ ਹੈਗਾ ਉਹਦਾ ਚਾਰਜਰ ਉਸੇ ਦਾ ਹੀ ਆ ਇਹ।
ਕੁੜਤਾ ਵਿਚਾਰੀ ਪਹਿਲੀ ਵਾਰ।
ਮੈਂ ਮੋੜ ਕੇ ਤੇ ਲੋਰ ਲਿਆ, ਫਿਰ ਤੇ ਲੋਰ ਲਿਆ।
ਦਿਖਾਈ ਦਿਖਾਈ ਉਹ ਕੁੜਤਾ। ਪਹਿਲੀ ਵਾਰ ਕੁੜਤਾ ਲੈ ਕੇ ਆਈ ਸੀ ਤੇ ਕੁੜਤਾ ਘਰੇ ਆ ਕੇ ਪਾ ਕੇ ਦੇਖਿਆ, ਉਹ ਵਧੀਆ ਲੱਗਿਆ। ਪਜਾਮਾ ਵਾਲਾ ਖੁੱਲਾ ਆ ਗਿਆ ਸੱਚ ਉਹਦਾ।
ਪਜਾਮਾ ਵਾਲਾ ਖੁੱਲਾ।
ਤੇ ਆਹੇ ਜਿਹਾ ਦੱਸਿਓ, ਪਜਾਮਾ ਨਹੀਂ, ਪਜਾਮਾ ਹਾਂ ਲਾਸਟਿਕ ਵਾਲੀ ਖੁੱਲੀ ਆ ਇਹਦੀ, ਇਹਦਾ ਬਾਹਲਾ ਉਹ ਹੈਗਾ।
ਆ ਪਜਾਮਾ ਦਾ ਏਡੀ
ਉਹ ਕੱਪੜਾ ਇਹ ਵਧੀਆ ਸੀ, ਇਹਦਾ ਸਾਈਜ਼ ਸੀਗਾ ਇਹਦੇ ਵਿੱਚ। ਇੱਕ ਆ ਇਹਦਾ ਕੁੜਤਾ ਸੀਗਾ।
ਵਰਕ ਵੁਰਕ ਜਿਹਾ ਤਾਂ ਸੋਹਣਾ ਸੀ, ਪਰ ਪਤਾ ਨਹੀਂ ਕਿਵੇਂ ਜੇ ਲੱਗਦਾ ਸੀ ਹਨਾ। ਕਮੀਜ਼ ਨਹੀਂ ਵਧੀਆ ਲੱਗਿਆ।
ਨਾ ਪਜਾਮਾ ਤਾਂ ਐਡਾ ਵੱਡਾ।
ਜੇ ਫਿਰ ਇਹਦੇ ਵਿੱਚ ਛੋਟਾ ਸਾਈਜ਼ ਲੈ ਲੈ।
ਫਿਰ ਮੈਨੂੰ ਆਇਆ ਥੋੜਾ ਜਿਹਾ। ਚੱਲ ਦੇਖ ਲਾਂਗੇ।
ਕੀ ਪਤਾ ਅੱਜ ਹੋਰ ਵਧੀਆ ਮਿਲ ਜਾਣ, ਕੱਲ ਤਾਂ ਆਪਣੇ ਕੋਲ ਟਾਈਮ ਘੱਟ ਸੀ।
ਚੱਲ ਦੇਖਾਂਗੇ, ਜੇ ਮਿਲਿਆ ਤਾਂ ਠੀਕ ਆ, ਨਹੀਂ ਫਿਰ ਜੇ ਕਾਟਨ ਦਾ ਮਿਲ ਜਾਂਦਾ ਵਧੀਆ ਗੱਲ।
ਕਾਟਨ ਦੇ ਮਿਲ ਜਾਣਗੇ, ਕੱਲ ਆਪਣੇ ਕੋਲ ਟਾਈਮ ਨਹੀਂ ਸੀਗਾ ਇੰਨਾ।
ਜੇ ਤਾਂ ਕਾਟਨ ਦਾ ਮਿਲ ਗਿਆ ਠੀਕ ਆ।
ਆ ਵੀ ਕਾਟਨ ਹੀ ਆ।
ਆਹੋ, ਇਹ ਰਿਓਨ ਕਾਟਨ ਹੈ।
ਹਾਂ, ਇਹ ਮੂਹਰੇ ਪਊਗੀ, ਗਰਮੀ ਨਹੀਂ ਲੱਗਦੀ ਇਹਦੇ ਵਿੱਚ।
ਇਹ ਥੋੜਾ ਜਿਹਾ ਵੱਡੇ ਹੀ ਸਾਈਜ਼ ਹੈ। ਇਹ ਦੂਜੇ ਥੋੜਾ ਜਿਹਾ ਛੋਟਾ ਹੋਵੇ ਉਹ ਵੀ ਆ ਜੂਗਾ।
ਇਹ ਕਿੰਨੇ ਐਕਸਲ ਆ?
ਤੁਹਾਨੂੰ ਕਿੰਨਾ ਤਾਂ ਹੀ ਮੈਨੂੰ ਐ ਜੇ ਲੱਗਦਾ ਇਹ ਬੜਾ ਸਾਰਾ ਜਿਹਾ।
ਇਹ ਤੋਂ ਇੱਕ ਐਕਸਲ ਘੱਟ ਲੈ ਲਾ।
ਕਿੱਥੇ ਮੈਨੂੰ ਤਾਂ ਦਿੰਦਾ ਹੀ ਨਹੀਂ ਕਿੰਨੇ ਐਕਸਲ ਹੈ।
ਲੈ ਮੈਂ ਦੇਖਾਂ ਉਰੇ ਬੜਾ।
ਮੈਨੂੰ ਤਾਂ ਐ ਸੀ ਪਜਾਮਾ ਜੋ ਆਹ ਤਾਂ ਚੀਜ਼ ਮੈਂ ਘਰੇ ਆ ਕੇ ਦੇਖੀ ਆ।
ਨਹੀਂ ਨਹੀਂ, ਤੇਰਾ ਲੱਕ ਨਹੀਂ ਨਾ ਐਡਾ ਹੈਗਾ।
ਹੋ ਸਕਦਾ ਪਜਾਮਾ ਤਾਂ ਇਹ ਆ ਵੀ ਸਕਦਾ ਮੇਰੇ।
ਫਿਰ ਨਾਲ ਤੂੰ ਕਹਿੰਦੀ ਮੈਂ ਪਾ ਕੇ ਦੇਖਿਆ ਵਾ।
ਪਾ ਕੇ ਨਹੀਂ ਦੇਖਿਆ, ਐਂ ਦੇਖ ਕੇ ਲੱਗਦਾ ਮੈਨੂੰ।
ਪਾ ਕੇ ਦੇਖੀ। ਸਬਜ਼ੀ ਗੋਭੀ ਦੀ ਆਪਣੀ ਰੈਡੀ ਟੂ ਰੈਡੀ। ਲਾਈਏ ਰੋਟੀ ਫਿਰ।
ਹਾਂ।
ਜਵਾਬ ਦੇ ਕੇ ਅਗਲੇ ਨੇ ਹਾਂ ਕਰੀ ਸੀ ਵੀ ਚੱਲ ਅਸੀਂ ਅੱਜ ਆਵਾਂਗੇ।
ਲੈ।
ਦਵਾਈ ਲਿਆਂਦੀ ਨਹੀਂ ਜੀ। ਹੁਣ ਉਹਨਾਂ ਨੂੰ ਜਵਾਬ ਦੇਣਾ ਪਊਗਾ।
ਚੱਲ ਚੱਲ ਕੋਈ ਨੀ। ਇੱਥੇ ਕੋਈ ਭਾਂਡਾ ਰੱਖਣ ਵਾਲਾ, ਉਹ ਚ ਝਾੜੀਆਂ ਜਾਣ।
ਦੁਬਾਰਾ ਖੜਾਉਣਾ ਪਊਗਾ ਮੈਨੂੰ ਹੁਣ। ਇਹ ਕਿਹੜਾ
ਠੀਕ ਹੈ।
ਰੋਟੀ ਪਹਿਲਾਂ ਥੱਪਣੀ ਆ ਜੀ, ਐਵੇਂ ਪਾਣੀ ਦਾ ਹੱਥ ਲਾ ਕੇ, ਤੇ ਫਿਰ ਜਿਹੜਾ ਪਾਸਾ ਨਾਲ ਚ ਪਾਉਣਾ।
ਉਹ ਪਾਸੇ ਨੀ ਪਾਣੀ ਲਾਉਣਾ।
ਜਿਹੜਾ ਪਾਸਾ ਨਾਲ ਚ ਪੈਣਾ ਉਹ ਪਾਸੇ ਨਹੀਂ ਪਾਣੀ ਲਾਉਣਾ, ਦੂਜੇ ਨਾਲ ਪਾਣੀ ਲਾ ਕੇ ਲਾ ਦੇਣਾ। ਦੇਖੋ ਬਣਦੀ ਰੋਟੀ।
ਜੇ ਤੁਹਾਨੂੰ ਕੱਲ ਕਿਹਾ ਸੀ, ਤੁਸੀਂ ਲਿਆਂਦੀ ਕਿਉਂ ਨੀ ਬਈ ਦਵਾਈ?